ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਦੋਸਤਾਂ ਨੂੰ। ਅੱਜ ਦੀ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਬਾਜੇ ਵਾਲਾ ਡੇਅਰੀ ਫਾਰਮ ਦੇ ਵਿੱਚੋਂ, ਤੇ ਬਾਈ ਨੇ ਕੁਝ ਐਨੀਮਲ ਵਿੱਚੋਂ ਸੇਲ ਕਰਨੇ ਨੇ, ਵਿਕਾਊ ਨੇ। ਆਹ ਜਿਹੜੀਆਂ ਦੋ ਸਕਰੀਨ ਦੇ ਉੱਪਰ ਸਾਹਮਣੇ ਬੈਠੀਆਂ ਦੇਖ ਰਹੇ ਆ, ਇਹ ਵੀ ਵਿਕਾਊ ਨੇ, ਤੇ ਇੱਧਰ ਤੁਹਾਨੂੰ ਇੱਕ ਹੋਰ ਦਿਖਾ ਦਿੰਨੇ, ਉਹ ਘੁੰਮਦੀ ਫਿਰਦੀ ਹੈ। ਬਾਕੀ ਡਿਟੇਲ ਆਪਾਂ ਥੋੜੀ ਬਾਈ ਤੋਂ ਲੈ ਦਿਆਂਗੇ, ਕਿਉਂਕਿ ਫਾਰਮ ਦੇ ਵਿੱਚੋਂ ਗਾਵਾਂ ਬਾਹਰ ਨਹੀਂ ਕੱਢੀਆਂ ਗਈਆਂ। ਐਂ ਹੀ ਵੀਡੀਓ ਦਿਖਾਉਣੀ ਆ ਤੁਹਾਨੂੰ, ਤੇ ਪਹੁੰਚ ਕੇ ਆਪ ਚੈੱਕ ਕਰਕੇ ਤੁਸੀਂ ਗਾਵਾਂ ਖਰੀਦ ਸਕਦੇ ਹੋ। ਚੰਗੇ ਦੁੱਧ ਵਾਲੀਆਂ ਗਾਵਾਂ ਨੇ, ਚੰਗੀ ਬਰੀਡ ਆ। ਇੱਕ ਆ ਜਿਹੜੀ ਸਾਹਮਣੇ ਦੇਖ ਰਹੇ ਹੋ ਇਹ ਖੜੀ ਆ, ਇਹ ਵੀ ਵਿਕਾਊ ਆ। ਆਹੀ ਆ ਨਾ, ਇਹ ਵੀ ਵਿਕਾਊ ਹੈ। ਤੇ ਬਾਕੀ ਡਿਟੇਲ ਜਾਣਕਾਰੀ ਬਾਈ ਤੋਂ ਲੈ ਕੇ ਦਿੰਨੇ ਜੀ। ਜਿਹੜੇ ਨਵੇਂ ਜੁੜੇ ਆ ਜੀ, ਲਾਲ ਬਟਨ ਦਬਾ ਕੇ ਸਬਸਕ੍ਰਾਈਬ ਕਰ ਲਓ। ਜਿਹੜੇ ਫੇਸਬੁੱਕ ਪੇਜ ਤੇ ਦੇਖ ਰਹੇ ਆ ਜੀ, ਪੇਜ ਨੂੰ ਫਾਲੋ ਕਰ ਲਓ। ਅੱਜ ਦੀ ਵੀਡੀਓ ਹੈ ਜੀ ਪਿੰਡ ਬਾਜੇ ਵਾਲਾ, ਨੇੜੇ ਵਜੀਦਪੁਰ, ਫਿਰੋਜ਼ਪੁਰ ਤੋਂ। ਤੇ ਬਾਈ ਕੋਲੇ ਚਾਰ ਪੰਜ ਨਗ ਵਿਕਾਊ ਹੈਗੇ ਨੇ ਫਾਰਮ ਦੇ ਵਿੱਚ। ਫਾਰਮ ਦੇ ਵਿੱਚੋਂ ਗਾਵਾਂ ਵਿਕਾਊ ਨੇ। ਇੱਧਰ ਕਾਫੀ ਵੱਡਾ ਫਾਰਮ ਆ ਬਾਈ ਦਾ, ਇੱਧਰ ਵੀ ਫਿਰ ਬੈਠੀਆਂ ਨੇ ਫਸਟ ਟਾਈਮਰ ਹੀਫਰਾਂ ਵੱਛੀਆਂ, ਤੇ ਬਾਈ ਕਹਿੰਦਾ ਕਿ ਥੋੜੇ ਨਗ ਵਿੱਚੋਂ ਸੇਲ ਕਰਨੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਕਿੰਨੀਆਂ ਕੁ ਗਾਵਾਂ ਵਿਕਾਊ ਹੈਗੀਆਂ?
ਸਤਿ ਸ਼੍ਰੀ ਅਕਾਲ ਜੀ। ਪੰਜ ਕੁ ਨਗ ਆ ਜੀ।
ਪੰਜ ਹੈਗੇ ਆ। ਤੇ ਕੀ ਦੁੱਧ ਦੀ ਕਪੈਸਿਟੀ ਆ ਅੰਦਾਜ਼ਾ?
ਇਹ ਮੰਨ ਲਓ ਜੀ ਪੰਤਾਲੀ ਤੋਂ ਲੈ ਕੇ ਪਚਵੰਜਾ ਕੁ ਲੀਟਰ ਤਾਈਂ ਹੈਗੀ।
ਪੰਤਾਲੀ ਤੋਂ ਲੈ ਕੇ ਪਚਵੰਜਾ ਲੀਟਰ ਵਾਲੀਆਂ ਨੇ। ਸਾਰੀਆਂ ਵੇਚ ਦੇਣੀਆਂ ਪੰਜ ਹੈ?
ਹਾਂ, ਪੰਜ ਨਗ।
ਤੇ ਪੰਜਾਂ ਦੇ ਵਿੱਚ ਜਿਹੜੀਆਂ ਹੈਗੀਆਂ ਨੇ ਉਹ ਫਸਟ ਟਾਈਮਰ ਨੇ ਜਾਂ ਕਿਵੇਂ? ਪਹਿਲੇ ਸੂਏ ਲਈ?
ਇੱਕ ਇੱਕ ਫਸਟ ਆ ਜੀ, ਦੂਜੀਆਂ ਦੂਜੇ ਦੂਜੇ
ਇੱਕ ਇੱਕ ਪਹਿਲੇ ਸੂਏ, ਦੂਜੀਆਂ ਦੂਜੇ ਸੂਏ ਨੇ। ਜਿਹੜੀ ਆ ਇੱਥੇ ਖੜੀ ਸੀ ਆ ਜਿਹੜੀ, ਇਹ ਕਿੰਨਵੇਂ ਸੂਏ ਆ?
ਇਹ ਦੂਜੇ ਸੂਏ ਜੀ।
ਆ ਜਿਹੜੀ ਸਕਰੀਨ ਦੇ ਉੱਪਰ ਦੇਖ ਰਹੇ ਹੋ ਜੀ, ਇਹ ਦੂਜੇ ਸੂਏ ਆ। ਇਹ ਵੀ ਬਾਈ ਕਹਿੰਦਾ ਵੇਚ ਦੇਣੀ ਆ। ਆ ਤੁਹਾਨੂੰ ਚੰਗੀ ਤਰ੍ਹਾਂ ਸਕਰੀਨ ਦੇ ਉੱਪਰ ਦਿਖਾਉਣੇ ਜੀ। ਆਹ ਵਾਲੀ ਇਹਨੇ ਦੂਜਾ ਸੂਆ ਸੂਣਾ। ਪਹਿਲੇ ਸੂਏ ਕਿੰਨਾ ਦੁੱਧ ਦਿੱਤਾ ਇਹਨੇ?
ਇਹ ਹੈਗੇ ਬਿਆਲੀ ਕੁ ਲੀਟਰ।
ਬਿਆਲੀ ਲੀਟਰ ਪਹਿਲੇ ਸੂਏ ਦਾ ਰਿਕਾਰਡ ਹੈ ਜੀ। ਰੇਟ ਦੀ ਜਾਣਕਾਰੀ ਜਿਹੜੀ ਉਹ ਮੋਬਾਈਲ ਨੰਬਰ ਤੇ ਤੁਸੀਂ ਮਿਲੂਗੀ ਤੁਹਾਨੂੰ, ਉਹ 'ਤੇ ਗੱਲ ਕਰ ਲਿਓ। ਤੇ ਇੱਕ ਉਹ ਸਾਹਮਣੇ ਖੜੀ ਹੋਈ ਹੈ, ਇਹ ਵੀ ਵਿਕਾਊ ਹੈ ਜਿਹੜੀ ਹੁਣ ਖੜੀ ਹੋਈ ਹੈ। ਤੇ ਇੱਕ ਆ ਨਾਲ ਕਾਲੀ ਬੈਠੀ ਹੈ। ਆਹ ਜਿਹੜੀਆਂ ਦੋ ਖੜੀਆਂ ਨੇ ਕਾਲੀਆਂ, ਆਹ ਜਿਹੜੀ ਹੁਣ ਖੜੀ ਹੋਈ ਹੈ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਨਾ, ਆਹ ਵਾਲੀ, ਇਹ ਵੀ ਵਿਕਾਊ ਹੈ। ਇਹ ਵੀ ਦੂਜੇ ਸੂਏ ਬਈ?
ਹਾਂ, ਦੂਜੇ।
ਇਹ ਵੀ ਦੂਜੇ ਸੂਏ ਜੀ। ਪਹਿਲੇ ਸੂਏ ਕਿੰਨਾ ਰਿਕਾਰਡ ਆ?
ਇਹਦਾ ਹੈਗਾ ਪੰਤਾਲੀ ਕੁ ਲੀਟਰ।
ਸੰਤਾਲੀ। ਇਹਨੇ ਪਹਿਲੇ ਸੂਏ ਸੰਤਾਲੀ ਲੀਟਰ ਦੁੱਧ ਦਿੱਤਾ ਜੀ। ਇਹ ਕਿਹੜੇ ਬੁੱਲ ਦੀ ਹੈ?
ਚਾਲੀ ਇੱਕ ਸੌ ਵੀਹ ਦੀ।
ਚਾਲੀ ਇੱਕ ਸੌ ਵੀਹ ਦੀ ਹੈ ਜਿਹੜੀ ਸਾਹਮਣੇ ਡੈਨਮਾਰਕ ਚਾਲੀ ਇੱਕ ਸੌ ਵੀਹ ਦੀ ਜਿਹੜੀ ਕਾਲੀ ਵੈੜ ਦੇਖ ਰਹੇ ਹੋ। ਪਹਿਲੇ ਸੂਏ ਸੰਤਾਲੀ ਕਿਲੋ ਬਾਈ ਕੋਲ ਦੁੱਧ ਦਿੱਤਾ, ਇਹ ਵੀ ਵਿਕਾਊ ਹੈ। ਤੇ ਆਹ ਨਾਲ ਵਾਲੀ
ਇਹ ਵੀ ਦੂਜਾ ਹੀ ਹੈ ਜੀ।
ਦੂਜਾ ਸੂਆ ਹੀ ਹੈ। ਤੇ ਇਹ ਕਿਹੜੇ ਬੁੱਲ ਦੀ ਹੈ?
ਇਹ ਏ ਬੀ ਐਸ ਦੇ।
ਏ ਬੀ ਐਸ ਦੇ ਸੀਮਨ ਦੀ ਹੈ। ਇੱਕ ਉਧਰ ਏ ਬੀ ਐਸ ਬਰੂਟ ਦੀ ਤੁਹਾਨੂੰ ਦਿਖਾਉਣੇ ਆ ਜੀ, ਉਹ ਵੀ ਵਿਕਾਊ ਹੈ। ਉਧਰ ਬੈਠੀ ਆ ਉਹ ਦੂਸਰੇ ਕੈਬਨ ਦੇ ਵਿੱਚ। ਪੰਜ ਗਾਵਾਂ ਬਾਈ ਕੋਲ ਵਿਕਾਊ ਨੇ ਜੀ, ਤੇ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ, ਉਸ ਨੰਬਰ ਦੇ ਉੱਪਰ ਡਿਟੇਲ ਜਾਣਕਾਰੀ ਤੁਸੀਂ ਲੈ ਸਕਦੇ ਹੋ ਜੀ। ਆਹ ਬੈਠੀ ਹੈ ਜੀ ਸਾਹਮਣੇ ਜਿਹੜੀ ਆਹ ਸਕਰੀਨ ਦੇ ਉੱਪਰ ਦੇਖ ਰਹੇ ਹੋ, ਇਹ ਬਰੂਟ ਦੀ ਹੈ, ਇਹ ਵੀ ਵਿਕਾਊ ਹੈ। ਜੇਕਰ ਕਿਸੇ ਨੇ ਵੀਡੀਓ ਮੰਗਾਉਣੀ ਆ ਤਾਂ ਨੰਬਰ ਸਕਰੀਨ ਤੇ ਚੱਲ ਰਿਹਾ, ਉੱਤੇ ਵੀਡੀਓ ਤੇ ਦੇਖ ਲਿਓ ਜੀ। ਜੇਕਰ ਆ ਕੇ ਖਰੀਦਣੀ ਆ ਤੇ ਤੁਸੀਂ ਪਹੁੰਚ ਵੀ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟਾਂ 'ਚ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਧੰਨਵਾਦ ਜੀ।